ਜੰਡਿਆਲਾ ਗੁਰੂ ਵਿੱਚ ਦੇਰ ਰਾਤ ਕਰੀਬ ਦੋ ਨੌਜਵਾਨਾਂ ਦੇ ਉੱਤੇ ਫਾਇਰ ਕੀਤੇ ਗਏ ਨੇ। ਦੱਸ ਦਈਏ ਕਿ ਦੇਰ ਰਾਤ ਨੌ ਵਜੇ ਦੇ ਕਰੀਬ ਦੋ ਐਕਟਿਵਾ ਸਵਾਰ ਨੌਜਵਾਨ ਜੋ ਕੰਮ ਤੋਂ ਆਪਣੇ ਘਰ ਪਰਤ ਰਹੇ ਸਨ ਕਿ ਇਸੇ ਦੌਰਾਨ ਦੋ ਬਦਮਾਸ਼ ਪਿੱਛੋਂ ਦੀ ਆਉਂਦੇ ਹਨ। ਪਹਿਲਾਂ ਉਹਨਾਂ ਦੇ ਵੱਲੋਂ ਐਕਟਿਵਾ ਨੂੰ ਧੱਕਾ ਮਾਰਿਆ ਜਾਂਦਾ ਹੈ ਅਤੇ ਜਿਸ ਕਾਰਨ ਐਕਟਿਵਾ ਸਵਾਰ ਜਿਹੜੇ ਵਿਅਕਤੀ ਸਨ ਉਹ ਹੇਠਾਂ ਡਿੱਗ ਜਾਂਦੇ ਨੇ ਅਤੇ ਉਸ ਤੋਂ ਬਾਅਦ ਪਿਸਤੌਲ ਦੀ ਨੋਕ ਦੇ ਉੱਤੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਇਹਨਾਂ ਵਿਅਕਤੀਆਂ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਐਕਟਿਵਾ ਸਵਾਰ ਹੇਠਾਂ ਡਿੱਗਣ ਕਾਰਨ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ।
नेकपाल सिंह नाम।
ਨੇਕਪਾਲ ਜੀ, ਕੀ ਹੋਇਆ ਤੁਹਾਡੇ ਨਾਲ ਜੀ?
मैं बंडाला से आ रहा था, मेरे पीछे बंदे खड़ गए थे
ਹਾਂਜੀ, ਫਿਰ?
उस जानिया के पास में।
ਹਾਂਜੀ।
उन्होंने मेरी एक्टिवा में लात मारी, लात मार फिर भी एक्टिवा मैंने नहीं रोकी अपनी। फिर दोबारा फिर उन्होंने मेरी एक्टिवा में दांतर मारा,
ਫਿਰ?
फिर मैं नीचे डिग गया। फिर उन्होंने मुझे नीचे उतार के फिर कूटा। सारे पैसे मेरे दस हज़ार रुपये थे, मोबाइल था, सब ले गए।
ਹੂੰ।
आपके साथ कौन कौन था?
बस मेरा भतीजा था एक ही, आकाश, उसके पास में मोबाइल था।
उसके पास भी मोबाइल था? दोनों मोबाइल छीने गए?
हाँ जी हाँ, दोनों मोबाइल।
ਫ- ਕੋਈ ਫਾਇਰ ਵੀ ਕੀਤਾ ਸੀ ਉਹਨਾਂ ਨੇ?
हाँ, जैसे कि उन्होंने मारा है दांतर, उसमें एक्टिवा में फटाक देना तो फैर लगा था।
कितने आदमी थे?
तीन बंदे थे वो।
ठीक है, कहाँ जा रहे थे आप?
मैं मेहंदी लगा के आ रहा था।
आ रहे जंडियाला आ रहे थे?
हाँ जी हाँ जी।
तो कहाँ पर आपको मिले थे वो?
वो मेरे को जानिया से पीछे मिले थे, जब हम बंडाला से निकले हमारे पीछे थे वो।
कितने आदमी थे?
तीन बंदे थे।
तो उसके चेहरे उनके दिखे?
उनके चेहरे सबके बंधे हुए थे।
अच्छा, कितना कितनी चोट, कहाँ कहाँ चोट लगाई आपने?
मेरे मेरे एक पैर से है जिसमें पैर में मारा दांत उल्टा कर बस।
पुलिस को सूचित कर दिया?
हाँ जी।
ਇਹ ਨਾ ਦੋ ਲੜਕੇ ਜੀ, ਅ, ਅਭਿਸ਼ੇਕ ਤੇ ਆਕਾਸ਼, ਇਹ ਦੋਨੋਂ ਬੰਡਾਲੇ ਤੋਂ ਆ ਰਹੇ ਸੀਗੇ।
ਹੂੰ।
ਕਰੀਬ ਨੌ ਕੁ ਵਜੇ ਦੇ ਕਰੀਬ ਅ, ਇਹਨਾਂ ਨੂੰ ਪਿੱਛੋਂ ਦੋ ਮੋਟਰਸਾਈਕਲ ਤੇ ਆ ਰਹੇ, ਤਿੰਨ ਤਿੰਨ ਮੋਟਰਸਾਈਕਲ ਸਵਾਰ ਸੀਗੇ, ਮੂੰਹ ਬੰਨੇ ਸੀ ਉਹਨਾਂ ਨੇ। ਇਹਨਾਂ ਨੂੰ ਲੱਤ ਮਾਰ ਕੇ ਪਹਿਲਾਂ ਸੁੱਟਿਆ, ਇਹਨਾਂ ਕੋਲ ਖੋਹ ਖੋਹਣ ਦੀ ਕੋਸ਼ਿਸ਼ ਕੀਤੀ ਤੇ ਇਹ ਥੋੜ੍ਹਾ ਅੱਗੇ ਅੜੇ ਤੇ ਥੋ- ਇਹਨਾਂ ਦੀ ਕੁੱਟਮਾਰ ਕਰਕੇ ਤੇ ਦਸ ਕੁ ਹਜ਼ਾਰ ਰੁਪਈਆ ਨੇ ਦੱਸਣ ਮੁਤਾਬਕ ਦਸ ਹਜ਼ਾਰ ਰੁਪਈਆ ਤੇ ਮੋਬਾਈਲ ਲੈ ਗਏ ਨੇ। ਤੇ ਮੌਕੇ ਤੇ ਸਾਡੀ ਸਰਚ ਚੱਲ ਰਹੀ ਹੈ ਤੇ ਬੜੀ ਜਲਦੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਸਰ, ਇਹ ਕਾਹਤੇ ਹੀ ਹੈਗੇ ਦੋਨੇ ਬੰਦੇ?
ਇਹ ਐਕਟਿਵਾ ਤੇ ਸੀ ਦੋਨੋਂ ਜਿਹੜੇ ਪੀੜਤ ਨੇ ਤੇ ਆਪਣਾ ਕੰਮ ਕਰਕੇ ਵਾਪਸ ਆ ਰਹੇ ਸੀ ਦੂਸਰੇ ਮੋਟਰਸਾਈਕਲ ਤੇ। ਬਹੁਤ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ।
ਕੋਈ
ਸਾਡੀਆਂ ਟੀਮਾਂ ਲੱਗੀਆਂ ਵਾ, ਅਸੀਂ ਆਪਣੀ ਜੋ ਟੈਕਨੀਕਲ ਹੁੰਦੀ ਸਾਡੀ ਇਨਵੈਸਟੀਗੇਸ਼ਨ ਉਹ ਸਾਡੀ ਜਾਰੀ ਹੈ।
ਕੋਈ ਫਾਇਰ ਵੀ ਹੋਇਆ ਸਰ?
ਹਾਂ, ਦੱਸਣ ਮੁਤਾਬਕ ਇੱਕ ਹੋਇਆ, ਬਾਕੀ ਅਸੀਂ ਤਫਤੀਸ਼ ਸਾਰਾ ਲਿਆਵਾਂਗੇ ਜੀ, ਕੋਈ ਦੋਸ਼ੀ ਬਖਸ਼ਿਆ ਨਹੀਂ।
ਸਰ।
ਮੁੱਢਲੀ ਤਫਤੀਸ਼ 'ਚ ਕੀ ਪਤਾ ਲੱਗਿਆ ਜੀ?
ਫਿਲਹਾਲ ਐਡਮਿਟ ਇਹਨਾਂ ਨੂੰ ਇਲਾਜ ਲਈ ਦਾਖਲ ਕਰਾਇਆ ਜੀ ਜੈਨ ਹਸਪੀਟਲ, ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ।